ਹਾਂ, ਮੇਰੀ ਧੀ ਦੁਪਹਿਰੇ ਡਈ ਕਿਤੇ ਝਾੜੂ ਨੂੰ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੁਪਹਿਰੇ ਇੰਨੀ ਧੁੱਪੇ ਡਈ ਤੂੰ ਸਿਕਣ।
ਇਸੇ ਕਰਕੇ ਤੇ ਨਖੱਤੇ ਉੱਥੇ ਮੈਨੂੰ ਰਹਿਣ ਨਹੀਂ ਦਿੰਦੇ, ਪੂਰਾ ਪੂਰਾ ਦਿਨ ਕੰਮ ਕਰਾਉਂਦੇ ਆ। ਆ ਜਾ। ਤੁਰ ਕੇ ਆਈ ਅੱਡੇ ਤੋਂ?
ਤੁਰ ਕੇ ਆਈ ਆ ਕਿ।
ਹਾਂ, ਠੀਕ ਠਾਕ ਆ?
ਤੇ ਤੂੰ ਠੰਡੇ ਠੰਡੇ ਫੇਰ ਲਿਆ ਕਰ।
ਮੰਮੀ, ਸਾਰਾ ਹੀ ਕੰਮ ਮੈਂ ਹੀ ਕਰਨਾ ਹੁੰਦਾ ਵਾ। ਆਹ ਟਾਈਮ ਆ ਜਾਂਦਾ ਝਾੜੂ ਵੱਲ ਸਾਰਾ, ਇਹ ਤੋਂ ਜੱਡ, ਇਸੇ ਕਰਕੇ ਤੇ ਮੇਰਾ ਇੱਥੇ ਰਹਿਣ ਨੂੰ ਜੀ ਨਹੀਂ ਕਰਦਾ।
ਕਿਤੇ ਧੁੱਪੇ ਹੀ ਕਿਤੇ ਕਿੱਦਾਂ ਤੂੰ ਪਸੀਨੋ ਪਸੀਨੀ ਹੋਈ ਆ।
ਸਾਡੇ ਇਹਨਾਂ ਗੱਲਾਂ ਨੂੰ ਘਰ ਦੱਸਣਾ।
ਘਰ ਦਾ ਠੀਕ ਆ, ਮੈਂ ਤਾਂ ਉਹਦੇ ਕੋ ਆਈ ਚਵਲ ਕੋ ਕੇ।
ਕਿਹਦੇ ਕੋ?
ਦਵਿੰਦਰ ਕੋ।
ਤੇ ਤੇਰੀਆਂ ਬਾਹਾਂ ਆਕੜੀਆਂ ਸੀ, ਕੀ ਕਰਨ ਨੂੰ ਗਈ ਹਾਂ? ਤੈਨੂੰ ਕਿਹਾ ਸੀ ਜਾਈਂ ਨਾ ਲੈਣ।
ਲੈਣ ਗਈ ਆ ਮੈਂ?
ਹਾਂ।
ਉਹ ਤੁਹਾਡਾ ਕਰਕੇ ਗਈ ਆ। ਮੈਨੂੰ ਤਾਂ ਉਦੋਂ ਅੱਗ ਲੱਗ ਗਈ ਜਦੋਂ ਤੁਹਾਨੂੰ ਕੁੱਟ ਕੇ ਲਿਆਇਆ ਵਾ, ਤੇ ਜਾਣਾ ਨਹੀਂ, ਉਹਦੇ ਤੱਕ ਮੈਂ ਪਹੁੰਚਣਾ ਨਹੀਂ ਸੀ।
ਤੇ ਕੀ ਗੱਲ ਨਿਕਲੀ?
ਚੰਗੀ ਕਰਕੇ ਆਈ ਆ।
ਨਹੀਂ, ਦਵਿੰਦਰ ਨੂੰ ਦੱਸਿਆ ਵੀ ਇੱਥੇ?
ਉਹ ਤਿੰਨੇ ਗਏ, ਭਰਜਾਈ, ਭਰਾ, ਦਵਿੰਦਰ।
ਅੱਛਾ, ਮੇਰੇ ਪਿੱਛੋਂ ਇੱਥੇ ਆਏ ਸੀ?
ਆਹੋ, ਸਾਰਿਆਂ ਨੇ ਦੱਸਿਆ ਈ ਉਹ।
ਉਹਦਾ ਮੰਮੀ ਵੇਖ ਲਾ ਕਿੰਨੀ ਔਂਤਰੀ ਓ। ਆਪਾਂ ਤੇ ਉੱਤੋਂ ਉੱਤੋਂ ਮੂੰਹ ਦੇ ਨਾਲ ਕਰਦੇ ਹਾਂ ਨਾ, ਇਹਨੇ ਤੇ ਜੜ੍ਹਾਂ ਵੱਢ ਦਿੱਤੀਆਂ ਮੇਰੀਆਂ ਉਦਾਂ ਹੀ। ਆ ਮੇਰੀ ਸੱਸ ਨੇ ਤੇ ਸਾਰੀ ਉਮਰ ਮਿਹਣੇ ਮਾਰ ਮਾਰ ਨਹੀਂ ਛੱਡਣਾ।
ਕੋਈ ਨਹੀਂ, ਫੱਕਾ ਮੈਂ ਵੀ ਨਹੀਂ ਛੱਡਿਆ।
ਹਾਂ।
ਐਂ ਦੱਸ ਕੇ ਆਈ, ਰੌਲਾ ਪਾ ਕੇ ਆਈ।
ਦੱਸਣਾ ਸੀ ਚੰਗੀ ਤਰ੍ਹਾਂ।
ਮੈਂ ਆਖਿਆ ਵੀ ਤੂੰ ਪੁੱਛ ਹੀ ਕੁਛ ਨਾ।
ਭਰਜਾਈ ਨਹੀਂ ਇੱਥੇ?
ਰੋਂਦੀ ਗੋਡਿਆਂ 'ਚ ਸਿਰ ਦੇ ਦੇ ਕੇ।
ਭਰਜਾਈ ਨਹੀਂ ਇੱਥੇ?
ਭਰਜਾਈ ਵੀ ਇੱਥੇ, ਉੱਥੇ ਵੀ ਤੇੜਦੀ ਭਰਜਾਈ ਬੜਾ ਤਾਂਹ ਨੂੰ ਚੜ੍ਹੇ ਕੇ। ਚੰਗੀ ਮੈਂ ਕਰਕੇ ਆਈ।
ਤੇ ਦੱਸਣਾ
ਤੇਰੀ ਮਾਂ ਨੂੰ ਵਿਚਾਰੀ ਨੂੰ ਤਾਂ ਪਤਾ ਹੀ ਨਹੀਂ।
ਮਾਂ ਨੂੰ ਦੱਸਣਾ ਸੀ, ਸੋਨਾ ਇਹਨੇ ਜਿੱਦਾਂ ਕੱਢ ਕੇ ਲਿਆਂਦਾ।
ਉਹ ਆਂਦੀ ਮੇਰੀ ਨਹੀਂ ਇੱਥੇ ਪੁੱਛ ਗਿੱਛ ਹੈਗੀ। ਦੱਸਤਾ ਵਾ ਸਾਰਾ ਕੁਛ ਤੈਨੂੰ, ਆਪ ਗਾਲਾਂ ਕੱਢਦੀ ਗੋਡੇ ਗੋਡੇ। ਇਹ ਦੋਵੇਂ ਆਂਦੀ ਰਲੀਆਂ ਇਹਨਾਂ, ਆਂਦੀ ਇਹ ਮੂੰਹ ਚੁੱਕਦੀ ਤੇ ਉਹਨੂੰ ਲੈ ਆਉਂਦੀ, ਮੂੰਹ ਚੁੱਕਦੀ ਤੇ ਲੈ ਆਉਂਦੀ। ਆਂਦੀ ਮੈਂ ਤੇ ਇਹਨਾਂ ਦੇ ਹੱਥੋਂ ਆਪ ਬਹੁਤ ਦੁਖੀ ਆਂ।
ਮੈਂ ਤਾਂ ਨਹੀਂ, ਹੁਣ ਗਈ ਆ ਨਾ, ਤੇ ਰਹਿਣ ਦੋ 6 ਮਹੀਨੇ।
ਨਹੀਂ, ਆਂਦੀ ਮਾਂ, ਆਂਦੀ ਦਵਿੰਦਰ ਪਾ ਲੀੜੇ।
ਚਾਅ ਇਹਨੂੰ।
ਮੈਂ ਕਿਹਾ ਲੈਣ ਨਹੀਂ ਮੈਂ ਆਈ। ਪਾ ਲੀੜੇ ਤੇ ਰਹਿਣ ਦੋ ਇੱਥੇ ਹੀ, ਮੈਂ ਕਿਹਾ।
ਆ ਜੋਬਨ ਨੂੰ ਜਰਾ ਕੁ ਲਗਾਮ ਦੇ ਕੇ ਰੱਖੀਂ, ਇਹ ਨਾ ਚੋਰੀ ਛੱਪੇ ਤੁਰ ਪਏ ਲੈਣ।
ਐਵੇਂ ਤੁਰ ਪਊਗਾ।
ਮੈਂ ਪਤਾ ਤਾਂ ਹੈਗਾ ਹੀ ਉਹਦੇ ਦਿਮਾਗ ਦਾ।
ਤੁਰੂਗਾ ਤੇ ਫੇਰ।
ਜਿੰਨਾ ਚਿਰ ਇੱਥੇ ਆਣ ਕੇ ਮੇਰੇ ਕੋਲ ਇੱਕ ਵਾਰੀ ਮਾਫੀ ਨਾ ਨਾ ਮੰਗੂਗੀ, ਇਹਨੂੰ ਵੜਨ ਨਾ ਦੇਈਂ ਘਰ, ਤੈਨੂੰ ਮੈਂ ਦੱਸਿਆ ਹੀ।
ਮੈਂ ਬੜੀ ਜਿਹੜੀ ਉਹਦੀ ਮੈਂ ਕਰ ਆਈ ਨਾ, ਲਾਗੇ ਲਾਗੇ ਵੀ ਸੁਣ ਗਿਆ।
ਗਲੀ 'ਚ ਦੱਸਣਾ ਸੀ, ਸਾਰੇ ਦੱਸ ਕੇ ਆਉਣਾ ਏਦਾਂ ਕਰਕੇ ਆਈ।
ਉਹਨਾਂ ਦੀ ਗਵਾਂਢਣ ਮਨਜੀਤ, ਮਨਜੀਤ ਵੀ ਉਹਨਾਂ ਦੀ ਗਵਾਂਢਣ ਟੱਕਰ ਗਈ ਸੀ।
ਜਿਹੜੀ ਉੱਥੇ ਰਹਿਣ ਜੋਗੀ ਰਹਿੰਦੀ ਨਾ। ਤੇ ਦੱਸਣਾ ਸੀ, ਉਹਦੇ ਕੰਨਾਂ 'ਚ ਵੀ ਪਾਉਣਾ ਸੀ।
ਉਹ ਦੱਸਿਆ ਹੀ ਹੋਊਗਾ ਉਹਨੇ, ਸਭ ਦੱਸਿਆ ਮੈਂ।
ਚੰਗਾ ਕੀਤਾ। ਚਲ ਆ ਜਾ, ਮਾਤਾ ਵੀ ਅੰਦਰ ਹੀ ਆ। ਇੱਥੇ ਨਾ ਦੱਸੀਂ ਵੀ ਮੈਂ ਉੱਥੋਂ ਆਈ ਆ।
ਠੀਕ ਆ।
ਆਹੋ। ਜਵਾਈ ਤੇਰਾ ਵੀ ਇੱਥੇ ਹੀ ਆ, ਤੇ ਪੁੱਛੀਂ ਜਰਾ ਕੁ, ਕਹੀਂ ਚੰਗੀ ਕਰਤੂਤ ਕਰਕੇ ਆਇਆ ਤੂੰ ਉਦਣ। ਠੀਕ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਸੁਣਾਓ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਹੋਰ ਪਰਿਵਾਰ ਠੀਕ ਆ?
ਸਭ ਠੀਕ ਠਾਕ, ਤੁਸੀਂ ਸੁਣਾਓ, ਸਿਹਤ ਸੁਹਤ ਠੀਕ ਆ?
ਠੀਕ ਆ, ਵਧੀਆ ਵਾ।
ਹਾਂ, ਚਲੋ।
ਅੰਦਰ ਹੀ
ਮਸਾਂ ਠੰਡ ਠੰਡੋਲਾ ਹੋਇਆ ਸੀ, ਆਪ ਤੇ ਫੇਰ ਆ ਗਈ ਆ, ਖਰੇ ਕਿੰਨੇ ਕੁ ਦਿਨ ਵਾਸਤੇ ਆ ਗਈ ਆ।
ਪਿੰਦਰ ਸੋਂ ਕਿੱਥੇ ਆ?
ਉਹ ਵੀ ਇੱਥੇ ਹੀ ਹੋਣੇ ਆ। ਵੇਖਾਂ ਕਿੱਦਾਂ ਸੁੱਤਾ ਵਾ। ਵੇ ਵੇ ਗੋਰਿਆ, ਨਾਨੀ ਆਈ ਓ। ਵੇ ਨਾਨੀ ਆਈ ਆ। ਮੰਮੀ ਆਹ ਹਾਲ ਹੀ ਆ ਇਹਦਾ, ਕਹਿ ਤੇ ਦਿੰਦੇ ਆ ਤੁਸੀਂ ਸਾਰਾ ਦਿਨ ਏਸੀ ਚੋਂ ਨਹੀਂ ਨਿਕਲਦਾ। ਅੱਛਾ ਮੇਰੀ ਗੱਲ ਸੁਣ ਫਿਰ, ਪਾਣੀ ਲਿਆਵਾਂ? ਲੈ ਪਾਣੀ ਤੇ ਪੁੱਛਿਆ ਨਹੀਂ ਗੱਲਾਂ 'ਚ।
ਨਹੀਂ, ਪਾਣੀ ਮੈਂ ਪੀ ਆਈ ਸੀ ਉੱਥੇ।
ਹਾਂ।
ਠੰਡਾ ਘੁੱਟ ਕੇ ਲਾ ਕੇ ਪੀਤਾ, ਜੀ ਨੂੰ ਕੋ ਹੋਣ ਡਿਆ।
ਖਾਣਾ ਪੀਣਾ ਨਹੀਂ ਉੱਥੋਂ ਕਹਿੰਦੇ, ਮੈਂ ਦੱਸ ਦਿੱਤਾ ਈ ਓ।
ਨਾ ਮੈਂ ਉੱਥੋਂ ਆਣ ਕੇ
ਜਿਹੜਾ ਉਹਨਾਂ ਨੇ ਮੇਰੇ ਨਾਲ ਕੰਮ ਕੀਤਾ ਨਾ, ਇੱਥੇ ਬਹਿ ਕੇ ਕਰਤੂਤਾਂ ਕਰਕੇ ਗਈ ਆ, ਸਾਰੀ ਉਮਰ ਦੇ ਮੇਰੇ ਮਿਹਣੇ ਬਣ ਗਏ ਆ। ਵੇਖ ਲੈ ਮੰਮੀ ਉਸ ਤਰ੍ਹਾਂ ਕਿੰਨੀ ਦਿਲ ਦੀ ਮਾੜੀ ਆ, ਹੈਂ, ਇੱਥੇ ਫੋਨ ਤੇ ਗੱਲ ਕਰ ਲੈਂਦੀ ਓਦਾਂ।
ਉਹ ਮੰਮੀ ਉਧਰਲੇ ਕਮਰੇ ਚੱਲ ਜਾਓ। ਹਾਂ, ਸੌ ਲੈਣ ਤੋਂ ਰੌਲਾ ਪਾਤਾ ਕਿੱਦਾਂ।
ਵੇ ਚਵਲੇ ਚਵਲੇ, ਨਾਨੀ ਆਈ, ਸਤਿ ਸ੍ਰੀ ਅਕਾਲ ਬੁਲਾ ਉੱਠ ਕੇ। ਜਦੋਂ ਉੱਥੇ ਵੰਨ ਸਵੰਨੀਆਂ ਦੁੱਪੜਾਂ ਖਾਨਾ ਹਾਂ, ਉਦੋਂ ਤੈਨੂੰ ਨਾਨੀ ਚੰਗੀ ਲੱਗਦੀ। ਜੀ ਤੇ ਕਰਦਾ ਇਹਨੂੰ ਮੈਂ ਸਵੇਰ ਦੀ ਠਾਲਣ ਡਈ ਆ, ਓਦਾਂ ਨਹੀਂ ਉੱਠਣਾ।
ਨਾਨੀ ਬਣਾ।
ਚੱਲ ਹਾਂ, ਸਤਿ ਸ੍ਰੀ ਅਕਾਲ ਬੁਲਾ, ਮੱਥਾ ਟੇਕ। ਓਦਾਂ ਨਖੱਤਿਆ ਤੂੰ ਉੱਥੋਂ ਨਿਕਲਦਾ ਨਹੀਂ ਸਾਰੀ ਦਿਹਾੜੀ।
ਨੀ ਕਾਹਨੂੰ ਮਾਰਦੀ ਆ, ਸੁੱਤਾ ਰਹਿਣ ਦੇਣਾ ਸੀ।
ਹੁਣ ਤੈਨੂੰ ਨੀਂਦਾਂ ਚੜੀਆਂ। ਮੰਮੀ ਇਹਨੂੰ ਸ਼ਰਮ ਨਹੀਂ ਆਉਂਦੀ, ਇੰਨੇ ਵੱਡਾ ਕਦੋਂ ਹੋਣਾ ਵਾ?
ਇਹਦੀਆਂ ਤੇ ਜੋ ਉੱਥੇ ਜਾਂਦਾ ਇਹੋ ਹਰਕਤਾਂ, ਇੱਥੇ ਵੀ ਮੈਂ ਵੇਹਨੀ ਇਹੋ ਹਰਕਤਾਂ।
ਓਦਾਂ ਟੇਕ।
ਲੈ ਵੇ ਲੱਗਣਾ ਗਲਾਂਦਾ।
ਹਰ ਵੇਲੇ ਸੌਣ ਤੋਂ ਇਲਾਵਾ ਇਹਨੂੰ ਕੋਈ ਕੰਮ ਹੀ
ਨਹੀਂ, ਸਤਿ ਸ੍ਰੀ
ਜਿੰਦਾ ਰਹੋ ਪੁੱਤ।
ਨਹੀਂ ਹੈਗਾ ਇਹਨੂੰ।
ਅਕਾਲ।
ਵੇ ਬਹਿ ਜਾ ਅੰਤਰਾ ਇੱਧਰ ਆ।
ਜਾਣ ਦੇ ਇਹਨੂੰ।
ਜਿੱਦਾਂ ਮਰਜ਼ੀ ਆ ਜਾਂਦੀ, ਦੁਪਹਿਰ ਦੁਪਹਿਰ ਵੇਖ ਲਿਆ ਕਰ, ਪਰੇ ਹੋ ਮਾਸਾ।
ਆਹ ਵੇ ਨਖੱਤਿਆ, ਸੌਖੀ ਨਹੀਂ ਆ, ਮੇਰੇ ਪਿੱਛੇ ਤੁਰੀ ਫਿਰਨ ਡਈ ਆ।
ਲੈ ਮੈਂ ਤਾਂ ਖੱਤਿਆ ਤੁਹਾਡੀ ਖਾਤਰ ਚ ਹੀ ਨੱਠੀ ਫਿਰਨ ਡਈ, ਮੈਂ ਤਾਂ ਤੁਹਾਡੇ ਮਗਰ ਲਾ ਕੇ ਮੈਂ ਵੀ ਸ਼ੈਤਾਨ ਹੋਈ ਆ।
ਆ ਜਦੋਂ ਮਰਜ਼ੀ ਆ ਜਾਂਦੀ ਆ।
ਅਸੀਂ ਤੈਨੂੰ ਕੀ ਕਿਹਾ, ਅਸੀਂ ਤਾਂ
ਆ
ਹਾਂ, ਤੇ ਫਿਰ ਮੇਰੀ ਗੱਲ ਸੁਣ, ਇਹ ਮਾਂ ਘਰੇ ਸੀ, ਮਾਂ ਨੂੰ ਖੋਲ ਖੋਲ ਦੱਸਣੀ ਸੀ।
ਮਜ਼ੇ ਨਾਲ ਸੁੱਤੇ ਨੀ।
ਮਾਂ ਤੇ ਮਤਰਈ ਆ, ਇਹਨੂੰ ਉੱਥੇ ਵਾੜ ਕੇ ਖੁਸ਼ ਨਹੀਂ, ਮੈਨੂੰ ਇਸ ਗੱਲ ਦਾ ਪਤਾ ਵਾ। ਮਾਂ ਨੂੰ ਦੱਸਣਾ ਹੀ ਵੀ ਏਦਾਂ ਸਾਰਾ ਸੋਨਾ ਚੋਰੀ ਕਰ ਲਿਆ, ਦੱਸਿਆ ਨੀ?
ਸਾਰਾ ਕੁਝ ਦੱਸਿਆ ਭੈਣੇ, ਮਾਂ ਦੀ ਨੀ ਉੱਥੇ ਵਰਤ ਹੈਗੀ।
ਹਾਂ, ਹਾਏ ਹਾਏ, ਮਾਂ ਤੇ ਉਹਦੀ ਕੀ ਕਹਿੰਦੇ ਹੁੰਦੇ, ਮੂੰਹ ਜ਼ੋਰ ਹੀ ਬੜੀ ਆ, ਤੂੰ ਨੀ ਵਰਤਣੀ ਹੈਗੀ।
ਹਾਂ, ਮੇਰੇ ਨਾਲ ਨੀ ਉਹਨੇ ਮਾੜੀ ਚੰਗੀ ਕੀਤੀ ਨਾ।
ਹਾਂ,
ਹਾਏ ਹਾਏ, ਆਵੇ ਲਾ ਗਲਾੜ ਖਾਣ ਡਿਆ। ਕੀ ਖਾਇਆ ਗੋਲੀਆਂ ਨੇ ਖੱਤਿਆ, ਨਸ਼ੇ ਵਾਲੀਆਂ ਖਾ ਲਈਆਂ।
ਮੈਂ ਚੱਪਲ
ਜਾਂ ਮੂੰਹ ਤੇ ਛਿੱਟੇ ਛੁੱਟੇ ਮਾਰ।
ਇੱਕ ਚਪੇੜ ਹੋਰ ਵੱਜ ਗਈ, ਸੁਸਤੀ ਐ ਤੇਰੀ ਲੱਥ ਜਾਣੀ, ਵੇਖੀ ਬਥਾੜ ਤੇ ਆਉਣੀ ਆ।
ਉਹ ਰਾਤੀ ਲੇਟ ਸੁੱਤਾ ਸੀ।
ਫਿਰ ਆਂਦੀਆਂ ਸੀ ਚਾਹ ਬਣਾ, ਚਾਹ ਬਣਾ।
ਹਾਂ
ਮੈਂ ਕਿਹਾ ਚਾਹ ਨੀ ਮੈਂ ਜੇ ਪੀਣੀ, ਇੱਧਰ ਆਓ ਮੇਰੀ ਸੁਣੋ ਗੱਲ।
ਹਾਂ,
ਦੀਪ ਵੀ ਆਈ, ਦਵਿੰਦਰ ਵੀ ਆਈ ਤੇ ਰਵਿੰਦਰ ਵੀ ਆਇਆ।
ਅੱਛਾ, ਹੂੰ,
ਮੈਂ ਕਿਹਾ ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਫੋਨ ਕੀਤਾ ਕਿ ਉੱਥੇ ਗਏ?
ਹਾਂ,
ਕਹਿੰਦੇ ਇੱਕ ਦੂਜੇ ਦੇ ਬੂਥੇ ਵੱਲ ਕੀ ਆਖੀਏ।
ਨਹੀਂ ਉਹ ਜਿਹੜਾ ਭਰਾ ਵਾ ਬੁੱਝੜ ਜਾ, ਉਹਨੂੰ ਸ਼ਰਮ ਨਾ ਆਈ ਇੱਥੇ ਲੈ ਕੇ ਆਉਂਦੇ ਨੂੰ? ਜਿੱਦਾਂ ਦੀ ਭੈਣ ਉਹਦੀ ਓਦਾਂ ਦੀ ਮੈਂ ਹਾਂ।
ਨੀ ਉਹ ਤੇ ਕਦੇ ਚਵਲ ਨਾ, ਉਹਦੇ ਗਾਈ, ਉਹ ਗਾਈ ਮਗਰ ਲੱਗਾ ਬੁੜੀਆਂ ਦੇ।
ਚੰਗੀ ਗਾਈ ਆ ਤੇ ਇਹੋ ਜਿਹੀ ਗਾਈ ਨੂੰ ਰੱਸਾ ਪਾ ਕੇ ਘਰੇ ਬੰਨਣ, ਫਿਰ ਖੁੱਲਾ ਕਿਉਂ ਛੱਡਿਆ ਬਾਹਰ?
ਆਹੋ
ਕਿਹੜੀ ਗਾਈ ਕਿੱਥੇ ਵਿਕਣ ਡਈ ਆ? ਕਿਆ ਕਿੰਨਾ ਸੂਆ ਵਾ?
ਦੇਖੋ ਚੁੱਪ ਕਰ ਜਾ, ਮਿਲਦਾ ਹੀ ਗਾਈ।
ਵੇ ਗੋਰਿਆ ਚੱਲ ਜਾ ਇੱਥੋਂ, ਨਿਕਲ ਜਾ, ਤੈਨੂੰ ਮੈਂ ਕਿਹਾ ਈ ਓ।
ਜਾਂ ਮੂੰਹ ਮਾਰ ਛਿੱਟੇ ਮਾਰ ਪੁੱਤ ਜਾ।
ਨਹੀਂ, ਸੂਣ ਵਾਲੀ ਆ।
ਹਾਏ ਰੱਬਾ,
ਆਏ ਮੁਰਦਾ ਬੋਲੇ ਖੱਫਣ ਪਾੜੇ, ਠਾਲ ਲੈ ਇਹਨੂੰ, ਸੁੱਤਾ ਹੀ ਰਹਿਣ ਦਿੰਦੀ।
ਆਹ
ਓਏ, ਮੁਰਦਾ ਕਿਹਨੂੰ ਕਿਹਾ ਈ ਓ?
ਵੇ ਦਿਮਾਗ ਅੱਗੇ ਬੜਾ ਖਰਾਬ ਹੁੰਦਾ।
ਵੇਲਾ ਮੁਰਦਾ ਆਂਦੀ ਓ, ਸ਼ਰਮ ਨਹੀਂ ਆਉਂਦੀ ਤੈਨੂੰ?
ਵੇ ਚੱਲ ਜਾ, ਕੋਈ ਗੱਲਬਾਤ ਕਰ ਲੈਂਦੇ ਦੋਨੋਂ ਤੇਰੇ ਪਿਓ ਨੇ ਆਏ ਨਾ।
ਮੇਲਾ ਹੈਗਾ ਨਾਨੀ ਨੂੰ ਲੋਕੀ ਏਦਾਂ ਕਹਿੰਦੇ ਆ, ਹੈ ਹੀ ਸ਼ਦਾਈ ਆ ਤੇ ਸਾਈਆਂ ਛਿੱਤਰ ਖਾਂਦਾ ਪਿਓ ਕੋ।
ਉਹ ਦਾਦੀ ਤੇਰੀ ਬੈਠੀ, ਦਾਦੀ ਤੇਰੀ ਬਾਹਰ ਬੈਠੀ, ਜਾ ਉਹਦੇ ਲਾਗੇ ਜਾ।
ਐ ਸਮਝਾ ਲਾ, ਸਾਡੇ ਘਰ ਆਈ ਆ ਇੱਥੇ।
ਹਾਂ ਹਾਏ,
ਚੱਲ ਜਾ ਫਿਰ ਜਾ, ਨਾ ਸੋਜੇ ਕੁੜੇ ਫੜਾਉਂਦਾ ਹੱਦ ਹੋਈ ਇਹਦੇ ਵਾਲੀ।
ਹਾਏ ਕੀ
ਮੈਂ ਚੱਲ ਜਾਣਾ ਸੀ ਉੱਠ ਕੇ ਤੁਹਾਡੇ ਘਰੋਂ, ਮੈਂ ਹੀ ਆਇਆ ਕਰਨਾ।
ਵੇਖਣ ਕਿੱਦਾਂ ਡਿਆ, ਵੇਖਣ ਕਿੱਦਾਂ ਡਿਆ?
ਤੇ ਫਿਰ ਇਹਨੇ ਸ਼ਦਾਈ ਕਿੱਦਾਂ ਕਿਹਾ ਵਾ?
ਇਹਨੂੰ ਹੋਸ਼ ਵੀ ਹੈਗੀ
ਤੇ ਸ਼ਦਾਈ ਨੂੰ ਸ਼ਦਾਈ ਕਹਿਣਾ।
ਇਹਦੇ ਕਰਕੇ ਠਾਲਿਆ ਤੂੰ ਮੈਨੂੰ ਉੱਥੇ ਸੁੱਤਾ ਰਹਿਣ ਦੇਣੀ।
ਉਂਤਰੇ।
ਫਿਰ ਆ ਨਾਨੀ ਆਈ, ਨਾਨੀ ਬੜੀ ਫਲਾਂ ਦੀ ਟੋਕਰੀ ਲੈ ਕੇ ਆਈ ਆ।
ਵਾਹ ਹਾਏ ਹਾਏ, ਤਾਂ ਹੀ ਚੜ ਗਿਆ ਵੇ, ਤਾਂ ਹੀ
ਮੈਂ ਨਹੀਂ
ਤੇ ਫੇ ਇਹ
ਉਹਨਾਂ ਨੂੰ ਸੁਣਾਉਂਦਾ ਹੀ ਉਹ।
ਨਹੀਂ ਨਹੀਂ
ਪਹਿਲਾਂ ਮੁਰਦਾ ਉਹ ਨਹੀਂ ਤੈਨੂੰ ਸੌਂਦਾ, ਪਹਿਲਾਂ ਉਹਨੇ ਮੁਰਦਾ ਗਿਆ ਬਾਅਦ ਸ਼ਦਾਈ ਆਂਦੀ ਆ।
ਮੇਰੀ ਗੱਲ ਸੁਣ।
ਉਹ ਕਹਾਵਤ ਵਾ,
ਮੁਰਦੇ ਤੇਰੇ ਪਿਛਲੇ।
ਨਹੀਂ ਉਹ ਠੀਕ ਹੀ ਛਿੱਤਰ ਵਾਉਂਦਾ ਇਹਨੂੰ, ਇਹ ਨਹੀਂ ਚੰਗਾ ਕੁੰਦਾ ਕਿਸੇ ਨੂੰ ਵੀ।
ਕਹਾਵਤ ਵਾ। ਜਾ ਸੌਂ ਜਾ, ਸੌਂ ਜਾ, ਜਾ
ਜਾ ਸੌਂ ਜਾ ਭਰਾਵਾ, ਅਸੀਂ ਤੈਨੂੰ ਉਠਾਲ ਦੇ।
ਮੈਂ ਹੁਣ ਨੀਂਦ ਖਰਾਬ ਕਰਦੀ, ਸੌਂ ਜਾ। ਇੱਥੇ ਮੇਲਾ ਲਾਤਾ ਆ ਕੇ, ਚੰਗੇ ਭਲੇ ਸੁੱਤੇ ਆ।
ਗੋਰੇ ਮੂੰਹ ਸੰਭਾਲ ਕੇ ਕੂ ਤੈਨੂੰ ਅੰਤਰਿਆ।
ਮੂੰਹ ਚੁੱਕ ਕੇ ਕਿਸੇ ਦੇ ਘਰ ਆ ਜਾਂਦੇ ਦੁਪਹਿਰੇ ਹੀ ਆ।
ਨਹੀਂ ਦਾਦੀ ਆਪਣੀ ਨੂੰ ਏਦਾਂ ਬੋਲਦਾ ਹੈਂ?
ਜਾ ਪਿਓ ਬੈਠਾ ਉੱਧਰ ਜਾ।
ਮੈਂ ਇਦਾਂ ਹੀ ਬੋਲਦਾ ਮੈਂ।
ਵੇ
ਮੇਰੇ ਤੇ ਇਰਾਦਾ ਵੀ ਹੁਣ ਛਿੱਤਰ ਫਰਾਵਾਂ ਪਿੰਦਰ ਸੋਹਣ ਦੱਸ ਕੇ।
ਉਹ ਮੈਨੂੰ ਮੁਰਦਾ ਨਹੀਂ ਆਂਦੀ, ਮੁਰਦਾ ਨਹੀਂ ਆਂਦੀ ਮੈਨੂੰ ਉਹ।
ਵੇ ਨਖੱਤਿਆ, ਹੌਲੀ ਬੋਲ, ਉਹਨਾਂ ਨੇ ਆ ਜਾਣਾ, ਉਹਨੂੰ ਗੱਲਬਾਤ ਕਰ ਲੈਂਦੇ, ਸਾਡੀ ਵਿੱਚੇ ਰਹਿ ਜਾਣੀ ਮੁੜ ਕੇ ਹੁੰਦਿਆਂ ਨਾ ਕਰਨ ਜੋਗੀਆਂ ਨਾ ਹੋਰ।
ਤੂੰ ਤੇ ਇਹਨੂੰ ਉਠਾਲਣਾ ਨਹੀਂ ਪ੍ਰੀਤ।
ਚੁਗਲੀਆਂ ਕਹਿ, ਚੁਗਲੀਆਂ ਕਰ ਲੈਣ ਦੇ।
ਲੈ ਲੈ
ਗੱਲਾਂ ਪਤਾ ਨੀ ਕਿਹੜੀਆਂ ਕਰਨੀਆਂ।
ਚੁਗਲੀਆਂ ਤੇਰੀ ਦਾਦੀ ਕਰਦੀ ਹੋਊਗੀ, ਅਸੀਂ ਨਹੀਂ ਕਰਦੇ।
ਹਾਂ।
ਫੇਰ ਮੰਮੀ ਹਾਂ
ਫਿਰ ਬਕ ਗਏ ਗਏ ਸੀ ਕਿ ਤੁਸੀਂ ਜਦੋਂ ਸਾਡੇ ਨਾਲ ਏਦਾਂ ਕੀਤਾ ਏਦਾਂ। ਫਿਰ ਮੈਂ ਦੱਸਿਆ ਉਹਨੂੰ,
ਨੇ ਕੀ ਕੀਤਾ? ਉਹਨੂੰ ਭਰਾ ਨੂੰ ਕਹਿਣਾ ਬੁੱਚੜ ਜੇ ਨੂੰ ਤੇਰੀ ਭੈਣ ਚੋਰੀ ਕਰਕੇ ਲੈ ਕੇ ਆਈ ਹੈਂ।
ਮੈਂ ਕਿਹਾ ਗੋੜੇ ਕੋ ਦੱਸਿਆ, ਮੈਂ ਸਾਰਾ ਕੁਛ ਹੀ ਦੱਸਿਆ।
ਇਹ ਗਿੱਜੀ ਕਹਿ ਇੱਥੇ ਤੇ ਗਜਾਈ ਤੁਸੀਂ।
ਹੈਂ
ਜਿੱਦਣ ਮੇਰੇ ਹੱਥ ਦੇ ਜੁੰਡੇ ਆ ਗਏ ਨਾ, ਮੈਨੂੰ ਅਜੇ ਟੱਕਰੀ ਨਹੀਂ ਆ। ਜਿੱਦਣ ਮੈਂ ਪਿੰਡ ਗਈ ਵੇਖੀ ਇਹਦਾ ਹਾਲ ਕੀ ਕਰਕੇ ਆਉਣੀ। ਇੱਥੇ ਮੈਨੂੰ ਨਿਕਲ ਲੈਂਦੇ ਜੇ ਤੇ ਮੈਨੂੰ ਨਿਕਲ ਨਹੀਂ ਦੇਣ ਡੇ।
ਨਹੀਂ ਮੈਂ ਕਰਤੂਤਾਂ ਕਿਹੜੀਆਂ ਕਰਕੇ ਉਹਨਾਂ ਨੇ ਮਾਂ ਪੁੱਤਾਂ ਨੂੰ ਇੰਨਾ ਕੁੱਟਿਆ।
ਜੇ ਮੈਨੂੰ ਇੱਥੋਂ ਨਿਕਲ ਦਿੰਦੇ, ਜੇ ਇੱਥੋਂ ਮੈਨੂੰ ਨਿਕਲ ਦਿੰਦੇ ਨਾ, ਮੈਂ ਪਿੰਡ ਨਹੀਂ ਜਾਣਾ, ਸਿੱਧੀ ਇਹਦੇ ਪੇਕੇ ਜਾਣਾ ਸੀ ਤੇ ਐਂ ਸਾਰੇ ਰੌਲੀ ਪਾ ਕੇ ਆਉਣੀ ਸੀ ਚੰਗੀ ਤਰ੍ਹਾਂ।
ਚਾਰ ਪੁੱਤ ਮੈਂ ਬੜੀ ਕਰ ਆਈ ਆ, ਜੇ ਬੰਦੇ ਦੇ ਹੋਣਗੇ ਤਾਂ ਲੱਗ ਜੂਗੀ,
ਤੇਰੀ ਨਾਲ ਨੀ ਮੈਨੂੰ ਸਿਦਕਾਉਣਾ ਜਿੰਨਾ ਚਿਰ ਆਪਣੇ ਮੂੰਹ ਨਾਲ ਨਾ ਕੀਤੀ ਮੈਂ।
ਪਰ ਬਸ਼ਰਮ ਤੇ ਸਾਡੀ।
ਕਸੂਰ ਤੇ ਇਹਦਾ, ਘਰ ਤੇ ਆਪਣਾ ਨੀ ਚੰਗਾ, ਕਿਸੇ ਨੂੰ ਕੀ ਕਹੀਏ।
ਆਹੋ ਜਿਹੜੀ ਲੈ ਕੇ ਗਈ।
ਮੇਰੀ ਸੁਣ ਲੈ ਗੱਲ, ਜੋਬਨ ਨੂੰ ਰੱਸਾ ਪਾ ਕੇ ਰੱਖੀ, ਲੈਣ ਨਹੀਂ ਜਾਣਾ ਚਾਹੀਦਾ ਪਿੱਛੇ। ਜਿੱਦਣ ਆਊਗੀ ਨਾ, ਮੇਰੀ ਸਲਾਹ ਨਾ ਕਿ ਗੱਲ ਨਾ ਹੀ ਆਊਗੀ, ਇਹਨੂੰ ਕਿਤਾ ਪਤਾ ਲੱਗੂਗਾ ਵੀ ਮੈਂ ਕਿੱਥੇ ਬਹਿ ਕੇ ਤੇ ਕੀ ਗੱਲਾਂ ਕਰਕੇ ਗਈ ਹਾਂ।
ਮਾਂ ਨੇ ਜਦੋਂ ਕਿਹਾ ਨਾ ਵੀ ਇਹਨੂੰ ਲੈ ਜਾ, ਤੇ ਮੈਂ ਆਖਿਆ ਮੈਂ ਲੈਣ ਨਹੀਂ, ਇਹਨੂੰ ਰੱਖੋ ਜਾਂ ਲਾਓ ਇਹਦਾ ਚਾਰ ਚਾਅ ਲਾਓ ਇਹਦਾ।
ਰੱਖੋ ਕਹਿ ਰੱਖੋ, ਰਹਿ ਲੈਣ ਦੇ ਇਹਨੂੰ ਕਹਿ।
ਤੇ ਭਰਜਾਈ ਆਂਦੀ ਰੱਖਿਆ ਹੀ ਆ, ਤੁਹਾਡੇ ਤੇ ਨਹੀਂ ਆਈ, ਇਹਦੇ ਵੜ ਜੋਗੇ ਬਹੁਤ ਰੋਟੀਆਂ।
ਉਹਦੇ ਸ਼ਹਿ ਨਾ ਭੂਏ ਚੜੀ, ਉਹਦੀ ਬੜੀ ਏਡੀ ਜ਼ਬਾਨ ਹੋਈ ਕਿਤੇ ਮਹਾਂ ਕਿ ਜੇ ਹੇਜ ਆਇਆ ਉਹਨੂੰ ਇੰਨੇ ਸਾਲਾਂ ਬਾਅਦ, ਪਹਿਲਾਂ ਤਾਂ ਕਦੀ ਵੜੀ ਨਹੀਂ ਉਹ।
ਇਹ ਤੇ ਨਨਾਣ ਭਰਜਾਈ ਅੰਦਰ ਹੀ, ਉਹਨੇ ਤੇ ਮੇਰੇ ਨਾਲ ਦੁੱਖ ਸਾਰੇ ਫੋਲੇ ਵਿਚਾਰੀ ਨੇ। ਮਾਂ ਨੇ, ਮਾਂ ਨੇ ਉਹਨੂੰ ਨੀ ਜਾਣਦੀਆਂ, ਉਹ ਨਹੁੰ ਵੀ ਨੀ ਜਾਣਦੀ ਤੇ ਧੀ ਵੀ ਨੀ, ਇਹਨੇ ਮਤੇਰ ਹੀ ਸਮਝੀ ਆ।
ਮਾਂ ਨੇ ਤੈਨੂੰ ਦੱਸਿਆ ਨੀ, ਉਹਨੇ ਵਾੜ ਕੇ ਖੁਸ਼ ਆ, ਉਹਨੇ ਵਾੜ। ਹਾਂ ਕੀ ਗੱਲ ਹੋਈ?
ਹਾਏ, ਬਟੂਆ ਤੇ ਖਾਲੀ ਲਈ ਫਿਰਦੀ ਆ,
ਤੇਰੀ ਕਰਤੂਤ ਦਾ ਪਤਾ, ਉਹ ਕੋਲ ਹੀ ਰੱਖਦੀ ਪੈਸੇ ਅੱਜ ਕੱਲ, ਪਿਛਲੀ ਵਾਰੀ ਕੱਢ ਲਏ ਸੀ ਉਹਦੇ।
ਵਿੱਚ ਆਧਾਰ ਕਾਰਡ ਹੀ ਆ ਕੱਲਾ, ਉਹ ਨੁੱਕਰ ਜੀ ਤੇ ਪਿਆ।
ਕੋਈ ਨੀ।
ਕੋਈ ਨੀ ਪੈਸੇ ਵੀ ਹੈਗੇ ਆ, ਰੱਖੇ ਆ ਮੈਂ, ਤੂੰ ਰਮਾਨ ਨਾਲ ਬਹਿ, ਜਾਣ ਲੱਗਿਆ ਦਊਂਗੀ।
ਹਾਂ
ਜਾ ਪੁੱਤ ਖੇਡ ਜਾ ਕੇ ਬਾਹਰ, ਗੱਲ ਕਰ ਲੈਂਦੇ ਫਿਰ, ਜਾਂ ਤੂੰ ਕਰ ਲੈ ਫਿਰ।
ਉਹ ਮੈਂ ਨਹੀਂ ਖੇਡਣਾ। ਤੇ ਕਰ ਲਓ, ਮੈਂ ਤੁਹਾਨੂੰ ਕੀ ਕਿਹਾ ਵਾ?
ਚੁੱਪ ਆ ਜਾ ਮੰਮੀ।
ਨੀ ਉੱਠ, ਤੂੰ ਬੈਠੀ ਆ ਮੰਮੀ ਆਪਣੀ ਦੇ ਲਾਗੇ, ਚਾਹ ਪਾਣੀ ਪਿਆਲ ਲਾ ਉਹਨੂੰ।
ਹਾਂ ਹਾਂ ਲੱਗੀ ਬਣਾਉਣ।
ਦਾਦੀ, ਗਾਈ ਮਿਲਦੀ, ਨਾਨੀ ਕਹਿਣ ਡਈ ਕਿਤੇ।
ਗਾਈ ਮਿਲਦੀ ਆ?
ਆ ਤੁਸੀਂ ਕਹਿਣ ਡਏ ਨਾ ਲੈਣੀ ਆ, ਕਰ ਲੋ ਗੱਲ।
ਤੇ ਲੈ ਲੋ ਗਾਈ, ਘਰ ਨੂੰ ਮਾਰਾ ਲਵੇਰਾ।
ਭੈਣ ਜੀ, ਇਹ ਤਾਂ ਸ਼ਦਾਈ ਐਵੇਂ ਮਾਰੀ ਜਾਂਦਾ।
ਦੁੱਧ ਆਊਗਾ।
ਤੇ ਗਾਈ ਗਾਈ ਕਰਨ ਡਈ ਆ ਇੱਥੇ, ਉਹ ਤੇ ਗਾਈ ਆ।
ਉਹ ਤਾਂ ਉਹ ਗੱਲ ਹੋਰ ਹੀ, ਐਵੇਂ ਨਾ ਵਿੱਚ ਅੜੂਆ ਡਾਹਿਆ।
ਆਪੇ ਕਹਿਣ ਡਈ ਆ ਗਾਈ ਮਿਲਣ ਡਈ।
ਸਤਿ ਸ਼੍ਰੀ ਅਕਾਲ ਵੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੇ?
ਹਾਂਜੀ, ਹੋਰ ਪਿੰਦਰ ਸਿੰਘ ਠੀਕ ਵਾ?
ਹਾਂ ਵਧੀਆ, ਚੜ੍ਹਦੀ ਕਲਾ। ਤੁਸੀਂ ਦੱਸੋ।
ਬਹਿ ਲੈਂਦਾ ਹੋ ਜਾ ਮਾੜਾ ਜਿਹਾ।
ਗਾਈ ਤੇ ਤੈਨੂੰ ਲੈ ਦਾਂ, ਪੱਠੇ ਪਾ ਲੇਗਾ?
ਮੈਂ ਕਦੋਂ ਕਿਹਾ, ਆਹ ਕਹਿਣ ਡਈ ਗਾਈ ਮਿਲਣ ਡਈ ਆ।
ਤੇ ਪੱਠੇ ਤੇਰੇ ਪਿਓ ਨੇ ਪਾਉਣੇ ਆ?
ਆਹੋ, ਮੁੜ ਕੇ ਮੇਰੇ ਸਿਰ ਤੇ ਰੱਖ ਦੀਂ।
ਤੇ ਅੱਗੇ ਨਹੀਂ ਪਾਉਣਾ, ਅੱਗੇ ਨਹੀਂ ਪਾਉਣਾ।
ਲੱਲਾ। ਕੀ ਪਾਉਣਾ ਤੂੰ ਅੱਗੇ? ਕਦੀ ਤੂੜੀ ਦਾ ਰੁੱਗ ਵੀ ਸੁੱਟਿਆ?
ਤੇ ਹੋਰ ਕੌਣ ਸੁੱਟਦਾ?
ਮੂੰਹ ਠਾਹ ਨੂੰ ਕਰਦਾ ਤਾਂ ਵੇਖਣਾ।
ਸਲਾਹਾਂ ਦੌੜੀਆਂ ਦਿੰਦਾ ਵਾ, ਗਾਈ ਲੈ ਦੇ।
ਜਾ ਪੁੱਤ ਬਾਹਰ ਤੂੰ ਉੱਥੇ ਬਹਿ ਹਾਂ।
ਨਹੀਂ।
ਕਿੱਥੇ ਕੁ ਸੱਦਾ ਜਾਂਦਾ ਵਾ?
ਨਾਨੀ ਦੇ ਮੋਢਿਆਂ ਨਾਲ ਲੱਗਾ ਈ ਉਹ।
ਪਹਿਲਾਂ ਤਾਂ ਮੈਨੂੰ ਵੀ ਬੜਾ ਉੱਡ ਕੇ ਪਿਆ।
ਮੈਨੂੰ ਕਹਿਣ ਡਈ ਨਾਲ ਚੱਲ। ਕੱਲੀ ਆ ਮੈਂ।
ਆਹੋ, ਚਿਰ ਹੋ ਗਿਆ ਤੈਨੂੰ ਆਏ ਨੂੰ।
ਕਦੋਂ ਆਖਿਆ ਵੇ? ਗੱਲਾਂ ਹੋਰ ਹੀ।
ਭੈਣਾ, ਪੁੱਤ ਜੰਮਿਆ ਵੀ ਲੱਲੂ ਹੀ ਆ।
ਹਾਏ ਵੇ।
ਲੱਲੂ
ਔਂਤਰਿਆ।
ਲਾਡ ਕਰਨ ਡਿਆ।
ਲਾਡ ਔਂਤਰੀ ਚੁੰਡੀ ਕਿੱਡੀ ਜ਼ੋਰ ਨਾਲ ਭਰੀ।
ਇਹ ਚੰਗਾ ਲਾਡ ਈ ਓ।
ਹੁਣ ਗੱਲ ਗੁੱਲ ਹਰ ਕੋ ਕਰਨ ਦੇਵੇਂਗਾ ਕਿ ਏਦਾਂ ਹੋਊਗਾ ਮੇਰੇ ਲਾਗੇ?
ਕਰ ਲੋ।
ਜਾ ਤੂੰ ਬਾਹਰ, ਤੈਨੂੰ ਮੈਂ ਆਖਣ ਡਈ ਚੱਲ ਜਾ।
ਮੈਂ ਨਹੀਂ ਜਾਣਾ, ਕਰ ਲੋ ਗੱਲ।
ਭੈਣ ਜੀ, ਮੈਨੂੰ ਦੱਸੋ, ਘਰ ਸਭ ਠੀਕ ਠਾਕ ਵਾ?
ਠੀਕ ਠਾਕ ਭੈਣ ਜੀ ਕਾਹਦੇ ਆ, ਪਰਿਵਾਰ ਸਾਰਾ ਖਿਲਰਿਆ ਪਿਆ ਵਾ। ਦਵਿੰਦਰ ਉੱਥੇ ਗਈ ਆ। ਆਹੇ ਆਂਦੇ ਹੁੰਦੇ ਮਾੜਾ ਜੰਮੇ ਨਾ ਤੇ ਬਾਹਰੋਂ ਕੋਈ ਆਵੇ ਨਾ।
ਆਵੇ ਨਾ। ਇਹ ਤੇ ਗੱਲ ਭੈਣ ਜੀ ਬਿਲਕੁਲ ਠੀਕ ਆ ਤੁਹਾਡੀ।
ਇਹਨੇ ਵਸਣਾ ਨਹੀਂ ਤੇ ਮੇਰੀ ਧੀ ਨੂੰ ਵਸਣ ਦੇਣਾ ਨਹੀਂ।
ਭੈਣ ਜੀ, ਤੁਹਾਡੀ ਧੀ ਦੀ ਜ਼ੁਬਾਨ ਵੀ ਬੜੀ ਓ। ਕੀ ਕਰਨੇ, ਆਂਦੇ ਜਿਹਦੇ ਰਹੀਏ ਉਹਨੂੰ ਫੇਰ ਹੀ ਪਤਾ ਲੱਗਦਾ ਵਾ। ਉਹਦੀ ਜ਼ੁਬਾਨ ਐਡੀ ਆ।
ਪਹਿਲਾਂ ਪਿੰਦਰ ਸਿੰਘ ਦੱਸ ਮੈਨੂੰ ਵੀ ਇੱਥੇ ਦਵਿੰਦਰ ਆਈ ਸੀ?
ਦਵਿੰਦਰ ਆਈ ਸੀ, ਮੈਨੂੰ ਸਾਰਾ ਕੁਝ ਦੱਸ ਕੇ ਗਈ।
ਕੌਣ ਕੌਣ ਆਏ ਸੀ?
ਉਹ ਭਰਾ ਭਰਜਾਈ ਆਏ ਸੀ ਉਹਦੇ, ਉਹ ਸਾਰੀ ਕਹਾਣੀ ਦੱਸ ਕੇ ਗਏ ਸੀ। ਪਹਿਲਾਂ ਮੈਨੂੰ ਇਹ ਗੱਲ ਦੱਸੋ, ਮੈਂ ਕਿੱਦਣ ਕੂਲਰ ਮੰਗਿਆ? ਸਾਡੇ ਘਰ ਕਿਹੜੀ ਚੀਜ਼ ਦੀ ਕਮੀ ਆ? ਸਾਡੇ ਕੂਲਰ ਅਸੀਂ ਤੇ ਐਰਕਾਂ ਚਲਾਇਆ ਨਹੀਂ, ਦੋ ਕੂਲਰ ਪਏ ਸਾਡੇ ਕੋਲ, ਏਸੀ ਸਾਡੇ ਲੱਗਾ।
ਪੁੱਤ, ਭੁੱਖ ਵਿਖਾਲਦੀ ਜਾ ਕੇ।
ਨਹੀਂ, ਤੁਸੀਂ ਨਹੀਂ ਮੰਗਿਆ ਤੇ ਮੇਰੀ ਧੀ ਦਾ ਤੇ ਪੇਕਿਆਂ ਦੇ ਘਰੋਂ ਫਰਜ਼ ਵਾ, ਕਦੀ ਕੁਛ ਮੰਗ ਲਿਆ, ਕਦੀ ਕੁਛ, ਫੇਰ ਕੀ ਆ, ਕੋਈ ਲਾਹਮਾ ਵਾ?
ਨਹੀਂ ਨਹੀਂ, ਇੰਨੀ ਭੁੱਖ ਨਹੀਂ ਖਿਲਾਰਨੀ ਕੋਈ, ਇਹੋ ਜਿਹੀ ਚੀਜ਼ ਨਹੀਂ ਸਾਨੂੰ ਚਾਹੀਦੀ।
ਸਾਨੂੰ ਰੱਬ ਨੇ ਬੜਾ ਕੁਛ ਦਿੱਤਾ।
ਨਾਲੇ ਪਿੰਦਰ ਸਿੰਘ, ਤੂੰ ਉਹਨਾਂ ਨੂੰ ਉੱਥੇ ਕਿਤੇ ਨਾ ਕੁੱਟਣ ਲੱਗਿਆ ਨੇ ਨਹੀਂ ਵੇਖਿਆ ਹੈਂ? ਤੂੰ ਦੋਵਾਂ ਨੂੰ ਕੁੱਟਿਆ ਉੱਥੇ ਗੋਡੇ ਗੋਡੇ, ਫੇਰ ਮੈਂ ਹੁਣ ਉਹ ਕੋ ਚਵਲ ਕੋ ਹੋ ਕੇ ਆਈ ਆ।
ਚਲੋ, ਮੇਰਾ ਤੇ ਕੁੱਟਣ ਦਾ ਫਰਜ਼ ਬਣਦਾ ਸੀ, ਮੇਰੀ ਘਰਵਾਲੀ ਸੀ, ਮੇਰਾ ਪੁੱਤ ਸੀ। ਤੇ ਜਿਹੜੇ ਇਹਨਾਂ ਨੇ ਕਰਤੂਤ ਕੀਤੀ, ਆਪਣੀ ਭਰਜਾਈ ਦੇ ਮਾਰੇ ਥੱਪੜ, ਉਹ ਕੋਈ ਚੰਗੀ ਗੱਲ?
ਕਰਤੂਤ ਹੈਗੀ ਆ?
ਵੇ ਉਹ ਤੇ ਓਦਾਂ ਹੀ ਕਿਤੇ ਏਦਾਂ ਹੱਥ ਲੱਗ ਗਿਆ, ਕਿੱਥੇ ਮਾਰੇ ਆ, ਤੂੰ ਮਗਰ ਹੀ ਲੱਗ ਤੁਰਦਾ ਵਾ।
ਮਾਰੇ?
ਮਗਰ ਨਹੀਂ ਲੱਗ ਤੁਰਦਾ ਮੈਂ, ਮੈਂ ਸਿੱਧੀ ਗੱਲ ਕਹੂੰਗਾ ਤਾਂ ਮੈਂ ਬੁਰਾ ਲੱਗਦਾ ਵਾਂ। ਅਸੀਂ ਬੜੇ ਚਿਰ ਰਹਿ ਲਿਆ ਵਾ ਕੱਲਿਆਂ ਨੇ, ਮਾਂ ਪੁੱਤਾਂ ਨੇ ਕਿੱਦਾਂ ਰੋਟੀ ਬਣਾਉਂਦੇ ਰਹੇ ਆ। ਇਹ ਛੱਡ ਛੱਡੇ। ਜੇ ਤੇ ਆਪਾਂ ਉੱਥੇ ਰਹਿਣ ਦਈਏ ਤੇ ਤੁਸੀਂ ਖੁਸ਼ ਜੇ, ਤੇ ਜੇ ਆਪਾਂ ਇੱਥੇ ਲੈ ਕੇ ਆਉਂਦੇ ਆ ਤੇ ਤੁਸੀਂ ਉਦਣ ਬੜਾ ਮਾਰਿਆ। ਕੀ ਮਾਰਿਆ ਇਹਨਾਂ ਨੂੰ?
ਜੇ ਮੇਰਾ ਦੁੱਖ ਹੁੰਦਾ ਤੇ ਉੱਥੇ ਬੈਠੀ।
ਮਾਪਿਆਂ ਦੇ ਘਰ ਧੀ ਪੁੱਤ ਚਰੀ ਜਾਂਦਾ ਵਾ, ਜਿਹੜਾ ਧੀ ਪੁੱਤ ਜਾ ਕੇ ਬੈਠਾ ਹੋਵੇ, ਮਾਂ ਕਿਹੜੀ ਆ ਜਿਹੜੀ ਆਖੂ ਸਾਡੇ ਘਰੋਂ ਚੱਲ ਜਾਓ?
ਉਹ ਕਹਿੰਦੇ ਹੁੰਦੇ ਆ, ਧੀਆਂ ਸਹੁਰੇ ਘਰ ਹੀ ਫੱਬਦੀਆਂ ਵਾ, ਮਾਪਿਆਂ ਦੇ ਘਰੀਂ ਨਹੀਂ।
ਗੱਲ ਸੁਣ, ਉਹ ਤੇਰੇ ਕੂਲਰ ਦੀਆਂ ਗੱਲਾਂ ਛੇੜ ਕੇ ਬਹਿ ਗਈ ਉਹ, ਤੇ ਪਾਪਾ ਸਾਨੂੰ ਪੁੱਛਣ ਡਿਆ ਸੀ, ਤੁਸੀਂ ਪੈਸੇ ਲਏ ਕੂਲਰ ਦੇ? ਆਪਾਂ ਮੁੱਕਰ ਗਏ। ਉਹਨੇ ਦੱਸ ਦੇਣਾ ਸੀ ਉੱਥੇ।
ਤੇ ਉਹਨਾਂ ਨੂੰ ਕਿ ਦੱਸਿਆ ਈ ਉਹ?
ਮੈਂ ਥੋੜੀ ਦੱਸਿਆ ਵਾ।
ਕਿਹਨੇ ਦੱਸਿਆ?
ਤੇਰੀ ਮਾਂ ਦੱਸਣ ਡਈ ਇੱਥੇ ਬਹਿ ਕੇ।
ਹਾਏ ਮੰਮੀ।
ਚੰਗੇ ਭਲੇ ਆਪਣੇ ਘਰ ਸੁੱਤੇ, ਸਿਆਪਾ ਪਾਤਾ ਈ ਆ ਕੇ।
ਆ ਤੇਰੀ ਨਾਨੀ ਦਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਉਹਨਾਂ ਨੂੰ ਕੀ ਲੋੜ ਸੀ ਦੱਸਣ ਦੀ ਵੀ ਮੈਂ ਕੂਲਰ ਦੇ ਪੈਸੇ ਲਏ ਆ? ਮੈਂ ਤੇ ਦੱਸਿਆ ਹੀ ਨਹੀਂ, ਨਾ ਤੇਰੇ ਪਿਓ ਨੂੰ ਨਾ ਦਾਦੀ ਨੂੰ।
ਮੈਨੂੰ ਨਹੀਂ ਪਤਾ, ਜਾ ਕੇ ਤੇ ਹੁਣ ਗੱਲ ਕਰ ਲਾ। ਵੇਖੀਂ ਤੇਰੀ ਹੁਣ ਗੁੱਤੇ ਵਲ ਦਿੰਦਾ ਵੀ ਤੁਸੀਂ ਕਿਉਂ ਪੈਸੇ ਲਏ ਆ।
ਤੇ ਤੂੰ ਇੱਥੇ ਜੋ ਜ਼ੁਬਾਨ ਚਲਾਉਣ ਡਿਆ ਵਾ, ਉਹਨਾਂ ਨੂੰ ਕਹਿਣਾ ਵੀ ਨਹੀਂ ਲਏ।
ਮੈਂ ਕਿੱਦਾਂ ਨਾ, ਮੈਂ ਤੇ ਚੁੰਡੀਆਂ ਵੱਢੀਆਂ, ਨਹੀਂ ਸਮਝਦੀ ਉਹ। ਜਾ ਤੇ ਜਾ ਗੱਲ ਕਰ ਲਾ।
ਮੈਂ ਨੀ ਜਾਣਾ ਹੁਣ, ਜੋ ਹੋਣਾ ਉਹ ਤੇ ਹੋ ਗਿਆ ਵਾ। ਮੰਮੀ ਨੂੰ ਵੀ ਨਾ ਪਤਾ ਨਹੀਂ ਕੀ ਫੋੜ ਫੜਕਣੇ ਨੂੰ ਮਾਰਨੋਂ ਹਟਦੀ। ਟੌਰ ਬਣਾਉਣ ਲੱਗੀ ਹੋਣੀ ਉੱਥੇ ਬਹਿ ਕੇ। ਇੰਨਾ ਨਹੀਂ ਪਤਾ ਤੇਰੇ ਟੌਰ ਬਣਾਉਣ ਦੇ ਚੱਕਰਾਂ ਦੇ ਵਿੱਚ ਮੇਰੀ ਫੈਂਟੀ ਲੱਥ ਜਾਣੀ ਆ।
ਤੇਰੀ ਇਕੱਲੇ ਦੀ ਨਹੀਂ, ਮੇਰੀ ਵੀ ਨਾਲ ਲੱਥਣੀ ਆ। ਸਾਨੂੰ ਸੁਆਹ ਨਹੀਂ ਕਮਾਉਂਦਾ ਉਦਣ ਵੀ ਤੁਸੀਂ ਪੈਸੇ ਲਏ ਕੂਲਰ ਦੇ, ਆਪਾਂ ਨੇ ਸਾਫ਼ ਹੀ ਮੁੱਕਰ ਗਏ। ਤੇਰੀ ਮਾਂ ਪਤਾ ਕੀ ਆਂਦੀ? ਆਂਦਾ ਵੀ ਇਹ ਤੁਸੀਂ ਕੂਲਰ, ਸਾਡੇ ਘਰ ਕਾਹੇ ਦੀ ਕਮੀ ਆ, ਤੁਸੀਂ ਕਿਉਂ ਕੂਲਰ ਦਿੱਤਾ? ਕਹਿੰਦੀ ਮੈਂ ਦਿੱਤਾ, ਆਪਣੀ ਧੀ ਨੂੰ ਦਿੱਤਾ ਜੇ ਉਹ। ਗਏ ਹੁਣ ਆਪਾਂ।
ਪਤਾ ਨਹੀਂ ਸਾਡੇ ਤੇ ਨਾ ਜਿੱਦਾਂ ਦਿਨ ਹੀ ਮਾੜੇ ਚੱਲਣ ਡਏ ਆ। ਦਾ ਬਹਿ ਜੇ ਬੇੜਾ ਨਹੀਂ ਦਵਿੰਦਰ ਦਾ, ਇਹਦੇ ਖਿਲਾਰੇ ਪਾਏ ਕਿੱਥੋਂ ਕਿੱਥੋਂ ਤੱਕ ਮੇਰੇ ਘਰ ਤੱਕ ਵੀ ਪਹੁੰਚਣ ਡਏ ਆ।
ਇਹ ਇੱਥੇ ਅੰਬ ਲੈਣ ਆਈ ਆ, ਚੰਗਾ ਭਲਾ ਮੈਂ ਸੁੱਤਾ ਸੀ ਆ।
ਉੱਥੋਂ ਆਈ ਉਹ।
ਆਈ ਉਹ ਤਾਂ ਚੱਲ ਜਾਂਦੀ ਗਾਂਹ।
ਦਵਿੰਦਰ ਦੇ ਪੇਕਿਆਂ ਤੋਂ।
ਫਿਰ ਤੂੰ ਗੁੱਸਾ ਕਰਦੀ ਹੈ ਮਾਂ ਤੇਰੀ।
ਬੋਲਿਆ ਨਾ ਕਰ ਬਹੁਤਾ। ਉਹਦਾ ਮੰਜੀ ਤੇ ਬੈੱਡ ਤੇ ਬੈਠਾ ਨਾ, ਬਣਾ ਕੇ ਦੇ, ਉਹ ਬਣਾ ਕੇ ਦੇ।
ਗਾਈਂ ਕਿਹੜੀ ਕਹਿਣ ਡਈ? ਗਾਈਂ ਕਿਹੜੀ ਕਹਿਣ ਡਈ?
ਮੈਂ ਨਾ ਖੱਤਿਆ, ਗਾਈਂ ਨਹੀਂ, ਗਾਈਂ ਨਹੀਂ। ਉਹ ਹੈਗਾ ਹੀ ਕੋਈ, ਉਹਦੀ ਗੱਲ ਕਰਨ ਡਏ ਆ।
ਚੱਲ ਚੰਗਾ, ਜਾ ਉੱਥੇ, ਮੈਂ ਚੱਲਿਆ ਬਾਹਰ।
ਉੱਥੇ ਲਾਗੇ ਲਾਗੇ ਬਹਿ, ਉੱਥੇ ਸੁਣ ਕੀ ਗੱਲਾਂ ਕਰਦੇ।
ਬੰਬੀ ਤੇ ਚੱਲਿਆ ਮੈਂ ਤੇ।
ਖੇ ਖਾਣੇ, ਮੁੜ ਕੇ ਆਈਂ ਫਿਰ ਘਰ। ਬੰਬੀ ਦੀ ਅੱਗ ਲੱਗੀ, ਜਦੋਂ ਘਰ ਕੋਈ ਕੰਮ ਹੋਵੇ ਤਾਂ ਉਹਨੇ ਬੰਬੀ ਤੇ ਜਾਣਾ, ਉੱਥੋਂ ਇੱਥੋਂ ਸਾਰਾ ਦਿਨ ਅੰਦਰੋਂ ਨੀ ਨਿਕਲਦਾ।
ਤੈਨੂੰ ਥੱਪੜ ਦਾ ਤੇ ਦੱਸਤਾ, ਥੱਪੜ ਮਾਰਿਆ, ਤੈਨੂੰ ਹੋਰ ਕਰਤੂਤਾਂ ਨਹੀਂ ਉਹਨੇ ਦੱਸੀਆਂ?
ਉਹ ਕਿਹੜੀਆਂ ਕਰਤੂਤਾਂ ਕੀਤੀਆਂ ਵਾ ਹੋਰ, ਮੈਨੂੰ ਦੱਸੋ ਤੁਸੀਂ।
ਸੋਨਾ ਲੁਕਾ ਕੇ ਬਹਿ ਗਈ ਸਾਰਾ ਹੀ ਮੇਰਾ, ਤੇ ਇਹਦੇ ਕੋਲ ਸੋਨਾ ਨਿਕਲਿਆ ਤੇ ਤਾਂ ਜਾ ਕੇ ਭੁੜਕੀ ਉਹ। ਨਾਂ ਲਾਉਂਦੀ ਸੀ ਪ੍ਰੀਤ ਦਾ ਵੀ ਇਹਨੇ ਕੱਢ ਕੇ ਲੁਕਾਇਆ ਵਾ ਤੇ ਮੇਰਾ ਨਾਂ ਲਾਉਂਦੇ। ਇਹਨੇ ਤੇ ਮੇਰੀ ਧੀ ਨੂੰ ਗੋਡੇ ਗੋਡੇ ਭੰਡਿਆ ਵਾ, ਤੁਹਾਨੂੰ ਕੀ ਪਤਾ ਲੱਗਦਾ ਇੱਥੇ ਕੀ ਆਂਦੀ ਆ?
ਵੇਖੋ, ਉੱਥੇ ਡੇਰੇ ਲਾ ਕੇ ਬੈਠੀ ਆ ਤੇ ਫਿਰ ਬਦਨਾਮੀ ਤਾਂ ਕੋਈ ਖੱਟਣੀ ਹੈਗੀ।
ਭੈਣ ਜੀ, ਝੂਠੀ ਕਾਹਦੀ ਬਦਨਾਮੀ ਹੁੰਦੀ ਆ? ਰੱਖਿਆ ਇਹਨੇ ਤੇ ਨਾਂ ਲਾਤਾ ਉਹਦਾ।
ਝੂਠ ਹੋਵੇ, ਸੱਚ ਹੋਵੇ, ਤੇ ਨਾਂ ਤੇ ਫਿਰ ਉਹਦਾ ਹੀ ਲੱਗਣਾ।
ਨਹੀਂ, ਪਹਿਲਾਂ ਮੈਨੂੰ ਇਹ ਗੱਲ ਦੱਸੋ, ਜਿਹੜਾ ਸੋਨਾ ਉਹ ਤੁਹਾਡਾ ਸੀ ਜਾਂ ਤੁਹਾਡੀ ਨੂੰਹ ਦਾ ਸੀ?
ਮੇਰਾ।
ਤੇ ਲਾਸਟ ਵਿੱਚ ਵੀ ਤੇ ਨੂੰਹ ਪੁੱਤ ਨੂੰ ਹੀ ਮਿਲਣਾ ਵਾ, ਫਿਰ ਕੀ, ਘਰ ਦਾ ਘਰ ਵਿੱਚ ਹੀ ਆ।
ਪੁੱਤ, ਉਹਨਾਂ ਜੋਗਾ ਹੀ ਆ ਸਾਰਾ ਕੁਛ, ਮੈਂ ਕਿਹੜਾ ਆਂਹਦੀ ਨਹੀਂ।
ਹਾਂ।
ਪਰ ਲੁਕਾਉਣ ਦਾ ਕੀ ਮਤਲਬ ਵਾ? ਉਹ ਜਿੱਦਣ ਪਿੰਦਰ ਸਿਆਂ ਮੈਂ ਬਿਮਾਰ ਸੀ ਨਾ, ਹਾਂ, ਤੇ ਮੈਨੂੰ ਪ੍ਰੀਤ ਲਾਈ ਇੱਥੇ, ਹਾਂ, ਤੇ ਚਾਬੀ ਜਿਹੜੀ ਉਹ ਟਰੰਕ ਦੇ ਵਿੱਚ ਚਾਬੀ ਤਾਲੇ ਨਾਲ ਲੱਗੀ ਰਹਿ ਗਈ। ਇਹਨੇ ਮਗਰੋਂ ਫੋਲਾ ਫਲਾਈ ਕਰਕੇ ਤੇ ਲੁਕਾ ਲਿਆ। ਲੁਕਾਇਆ ਵੇਖ ਤੂੰ ਕਿੱਥੇ? ਜੋਬਨ ਦੇ ਲੀੜਿਆਂ ਦੇ ਵਿੱਚ। ਜੇ ਲੁਕਾਇਆ ਵੀ ਸੀ ਇੰਨੇ ਮੈਂ ਤਰਲੇ ਲਏ, ਦਵਿੰਦਰ ਦੱਸ ਦੇ ਪੁੱਤ, ਮੈਨੂੰ ਚੇਤਾ ਨਹੀਂ ਆਉਂਦਾ ਕਿੱਥੇ ਰੱਖਿਆ ਗਿਆ, ਕਿੱਥੇ ਰੱਖਿਆ ਗਿਆ, ਮੈਨੂੰ ਨਹੀਂ ਚੇਤਾ ਆਉਂਦਾ। ਜੇ ਮੈਨੂੰ ਦੱਸ ਦਿੰਦੀ ਤੇ ਮੈਂ ਪ੍ਰੀਤ ਨੂੰ ਕਿਉਂ ਫੋਨ ਲਾਉਂਦੀ? ਹਾਰ ਕੇ ਮੈਂ ਪ੍ਰੀਤ ਨੂੰ ਲਾਇਆ ਫੋਨ, ਉਹਨੂੰ ਵੀ ਮੈਂ ਪੁੱਛਿਆ ਵਾ ਵੀ ਪ੍ਰੀਤ, ਤੇਰੇ ਕੋਲ ਕਿ ਨਹੀਂ ਕਿਤੇ ਭੁੱਲ ਭੁਲੇਖੇ ਕਿਤੇ ਰੱਖਿਆ ਗਿਆ ਜਾਂ ਤੂੰ ਲੈ ਗਈ ਆ ਲੀੜਿਆਂ ਦੇ ਵਿੱਚ? ਉਹਨੇ ਮੇਰੇ ਤੇ ਵੀ ਜਾ ਕੇ ਗੁੱਸਾ ਕੀਤਾ ਵੀ ਮੈਂ ਸੋਨਾ ਲੁਕਾਉਣਾ ਸੀ। ਹੈਂ, ਫੇਰ ਵੀ ਇਹਦੇ ਕੋਲ ਹਾਰੀ ਦਾ ਨਿਆਂ ਲੱਭਾ ਨਾ। ਪ੍ਰੀਤ ਨੂੰ ਸੱਦਿਆ ਤੇ ਸੋਨਾ ਲੱਭਾ।
ਚਲੋ ਕੋਈ ਗੱਲ ਨਹੀਂ, ਇਹਨਾਂ ਵੀ ਏਦਾਂ ਹੀ ਨਿਕਲਣਾ ਸੀ ਉੱਥੋਂ, ਕੋਈ ਨਾ ਕੋਈ ਤੋਹਮਤ ਲੱਗਦੀ ਹੁੰਦੀ ਤਾਂ ਹੀ ਬੰਦਾ ਨਿਕਲਦਾ। ਉੱਥੇ ਬੈਠੀ ਕਿਉਂ ਸੀ? ਬੈਠੀ ਕਿਉਂ ਸੀ ਉੱਥੇ?
ਤੇ ਕੋਈ ਨਹੀਂ, ਹੁਣ ਆਪਣੇ ਪੇਕਿਆਂ ਦੇ ਘਰ ਜਾ ਕੇ ਬੈਠੀ ਆ ਨਾ, ਤੇ ਹੁਣ ਵੇਹਨੇ ਕੌਣ ਲਿਆਉਂਦਾ ਇਹਨੂੰ। ਨਾ ਜਾਣਾ ਮੈਂ ਤੇ ਨਾ ਜਾਣਾ ਜੋਬਨ ਨੇ। ਜਿੱਦਾਂ ਗਈ ਭਰਜਾਈ ਨਾ, ਉਦਾਂ ਹੀ ਆਊ।
ਚਲੋ, ਉਹ ਤੁਹਾਡਾ ਘਰ ਦਾ ਮਸਲਾ, ਕਿੱਦਾਂ ਲਿਆਉਣੀ ਆ, ਕੀ ਕਰਨਾ ਵਾ।
ਹਾਂ।
ਤੇ ਹੁਣ ਸਾਡਾ ਜਿਹੜਾ ਘਰ ਵਾ, ਉਹ ਵਸਣ ਦੋ। ਇਹਨਾਂ ਨੂੰ ਬਾਰ-ਬਾਰ ਸਿਰ ਤੇ ਨਾ ਚੜ੍ਹਾਓ। ਆਹ ਮੁੰਡਾ ਵੇਖੋ ਹੁਣੇ ਕਹਿਣ ਡਿਆ, ਨਾਨੀ ਕਹਿੰਦੀ ਆ ਵੀ ਨਾਲ ਚੱਲ ਮੇਰੇ ਨਾਲ। ਨਾ ਹੀ ਮੁੰਡਾ ਭੇਜਣਾ ਨਾ। ਹਾਂ, ਦਿਨ ਦਿਹਾੜ ਮਹੀਨੇ ਬਾਅਦ 20 ਦਿਨੀਂ ਜਾਵੇ, ਚੱਕਰ ਮਾਰੇ, ਰਾਤ ਰਵੇ, ਆ ਜੇ ਬੰਦਾ।
ਵੇ ਭਰਾਵਾ, ਉਹਨੇ ਤੇ ਤੇਰੇ ਕੋਲ ਡਰਦਿਆਂ ਕਹਿ ਤਾ, ਭੈਣ ਜੀ ਖਲੋ ਜਾਓ, ਡਰਦਿਆਂ ਕਹਿ ਤਾ। ਮੈਂ ਤੇ ਇੱਕ ਵਾਰੀ ਨੀ ਕਿਹਾ ਨਾਲ ਚੱਲ। ਮੈਂ ਤੇ ਉਧਰੋਂ ਛੜੀ ਬਲੀ ਆਈ ਖਪੀ ਤਪੀ। ਇਹਨੂੰ ਮੈਂ ਕਿੱਥੇ ਲੈ ਜਾਣਾ ਨਾਲ? ਮੈਂ ਤੇ ਦੱਸਣ ਹੀ ਆਈ ਕਿ ਇੱਥੇ ਪੁੱਛਾਂ ਵੀ ਇੱਥੇ ਪਹੁੰਚੇ ਸੀ।
ਮਾਵਾਂ ਧੀਆਂ ਨੂੰ ਮਤ, ਧੀਏ ਉੱਥੇ ਹੀ ਵਸੀਂ, ਉਹ ਤੇਰਾ ਘਰ ਵਾ। ਜੇ ਤੂੰ ਗੱਲ ਨਾਲੇ ਭੱਜੀ ਜਾਣਾ ਧੀ ਨੇ ਤੇਰੀ ਆਪੇ।
ਚਲੋ ਕੋਈ ਗੱਲ ਨਹੀਂ ਮਾਤਾ, ਤੂੰ ਨਾ ਕੁਛ ਕਹਿ, ਉਹਨਾਂ ਦੇ ਘਰ ਦਾ ਮਸਲਾ ਵਾ, ਜਿੱਦਾਂ ਮਰਜ਼ੀ ਕਰਨਗੇ।
ਮੈਂ ਬੜੀ ਦੁਖੀ ਆ।
ਅਸੀਂ ਹੁਣ ਆਪਾਂ ਹੋ ਗਏ ਆ ਚੁਕੰਨੇ, ਅਸੀਂ ਹੁਣ ਆਪਾਂ ਨਹੀਂ ਜਾਣ ਦੇਣਾ ਜਿੱਦਾਂ ਮਰਜ਼ੀ।
ਕੋਈ ਨਹੀਂ, ਕੋਈ ਨਹੀਂ, ਪ੍ਰੀਤ ਇੱਥੇ ਰਹੂਗੀ। ਤੁਸੀਂ ਗੌਰਵ ਤਾਂ ਤੂੰ ਤਿੰਨੇ ਮਿਲਣ ਆਇਆ ਕਰੋ ਮੋਟਰਸਾਈਕਲ ਤੇ।
ਹਾਂ, ਪੱਕੇ।
ਜਦੋਂ ਵੀ ਆਉਣਾ।
ਆ ਜਾਇਆ ਕਰਾਂਗੇ।
ਹਾਂ, ਕੱਲੀ ਨੂੰ ਨਾ ਮੈਂ ਖੜਦੀ ਤੇ ਨਾ ਮੇਰੇ ਕੋਲ ਆਵੇ।
ਹਾਂ।
ਆਪਣੇ ਘਰ ਇਹ ਵਸੇ।
ਆ ਮਾਤਾ, ਤੂੰ ਲੱਖ ਰੁਪਈਏ ਦੀ ਗੱਲ ਕੀਤੀ ਆ।
ਹਾਂ, ਤੇ ਉਹਨੂੰ ਨਹੀਂ ਮੈਂ ਲਿਆਉਣਾ, ਉਹਨੂੰ ਤੇ ਅਸੀਂ ਦੋਵਾਂ ਮਾਂ ਪੁੱਤਾਂ ਨੇ ਨਹੀਂ ਲਿਆਉਣਾ। ਭਰਜਾਈ ਨਾਲ ਖੜਾ ਤੇ ਭਰਜਾਈ ਨਾਲ ਹੀ ਆਊਗੀ।
ਉਹ ਆਪੇ ਤੁਹਾਡਾ ਘਰ ਦਾ ਮਸਲਾ, ਜਿੱਦਾਂ ਲਿਆਉਣੀ ਆ, ਵਾਜਿਆਂ ਨਾਲ ਲਿਆਓ ਭਾਵੇਂ।
ਨੱਠ ਗਈ ਆ ਨਾ ਵੀ ਖਾਨੀ ਮੈਂ ਉੱਥੇ ਹੀ ਰਹਿਣਾ ਵਾ, ਤੇ ਗਈ ਰਵੇ। ਮੈਨੂੰ ਤੇ ਅੱਜ ਖਾਨੀ ਘੁੱਟ ਚਾਹ ਵੀ ਨਹੀਂ ਮਿਲਣੀ। ਉੱਥੋਂ ਵੀ ਖਪਦੀ ਤਪਦੀ ਆ ਗਈ ਆ ਤੇ ਇੱਥੇ ਵੀ ਨਹੀਂ ਜਾਪਦੀ ਮਿਲਣੀ। ਪਤਾ ਨਹੀਂ ਕਿੱਥੇ ਚਲ ਗਈ ਚਾਹ ਬਣਾਉਣ।
ਮੰਮੀ, ਮੇਰੀ ਗੱਲ ਸੁਣ। ਓਦਾਂ ਨਾ ਲੱਗਦਾ ਤੇਰੀ ਉਮਰ ਜ਼ਿਆਦਾ ਹੋ ਗਈ, ਹੁਣ ਤੈਨੂੰ ਸਮਝ ਨਹੀਂ ਆਉਂਦੀ। ਇੱਥੇ ਕੀ ਲੋੜ ਸੀ ਤੈਨੂੰ ਭੋਗ ਪਾਉਣ ਦੀ ਵੀ ਮੈਂ ਕੂਲਰ ਤੇ ਪੈਸੇ ਆਂਦੇ ਆ?
ਹਾਏ ਰੱਬਾ, ਨਹੀਂ ਜਿੱਥੇ ਜਾਂਦੀ ਆ ਇਹੋ ਕੁਛ ਮੇਰੇ ਨਾਲ ਹੋਣ ਡਿਆ। ਅੱਜ ਦਿਨ ਹੀ ਰੱਬਾ ਕਿੱਦਾਂ ਦਾ ਚੜ੍ਹਾ ਤਾ ਮੇਰੇ ਤੇ। ਤੇਰੀ ਤੇਰੀ ਸੱਸ ਨੇ ਵੀ ਨਹੀਂ ਫੱਕਾ ਛੱਡਿਆ ਤੇ ਉਹਨੇ ਵੀ ਔਂਤਰੀਆਂ ਕਦੂਮਤਾਂ ਲਾ ਲਾ ਮੈਨੂੰ ਤਾਂ ਇੱਥੇ ਸਾੜ ਦਿੱਤਾ।
ਕੰਮ ਹੀ ਏਦਾਂ ਦੇ ਕਰਦੀ ਆ।
ਇਹਨੇ ਨਹੀਂ ਗੱਲ ਚੰਗੀ ਕੀਤੀ ਪਿੰਦਰ ਸੋਹ ਨੇ।
ਕੀ ਆਂਦਾ?
ਕੀ ਦੱਸਾਂ ਤੈਨੂੰ, ਉਹ ਵੀ ਗਾੜੀਓਂ ਬਕਦਾ ਹੀ ਆਉਂ ਤੇ ਜਿਉਂ।
ਇਹਨੂੰ ਕੀ ਚਵਾਈ ਲੜਨ ਡਈ ਹੁਣ ਵਿਹਲੇ ਬੈਠੇ ਨੂੰ?
ਕੀ ਪਤਾ। ਮੈਂ ਤਾਂ ਇੱਥੇ ਕੂਲਰ ਅਸੀਂ ਤੇਰੇ ਕੋਲ ਮੰਗਿਆ ਵਾ, ਸਾਡੇ ਘਰ ਤੇ ਦੋ ਦੋ ਏਸੀ ਲੱਗੇ। ਹੈਂ, ਏਸੀਆਂ ਦਾ ਭਾਅ ਹੋਊ ਤੁਹਾਨੂੰ, ਮੈਂ ਤੇ ਏਸੀਆਂ ਥੱਲੇ ਆਣ ਕੇ ਬਹਿਨੀ ਆ, ਮੈਨੂੰ ਛੁਡਾਉਂਦੇ ਆਣ ਕੇ।
ਮੰਮੀ, ਜੇ ਤੂੰ ਨਹੀਂ ਦੱਸਿਆ ਤੇ ਮੈਂ ਤੇ ਗੱਲ ਹੀ ਨਹੀਂ ਕੀਤੀ ਕੂਲਰ ਦੇ ਪੈਸਿਆਂ ਦੀ।
ਉਹਨਾਂ ਔਂਤਰਿਆਂ ਨੇ ਦੱਸਿਆ।
ਓਏ ਰੱਬਾ, ਉਹ ਵੀ ਦੱਸ ਗਏ ਆ।
ਉਹ ਸਾਰਾ ਕੁਝ ਦੱਸ ਕੇ ਗਏ ਕੁੱਤੇ।
ਨਖੱਤੀ ਨੇ ਪਤਾ ਨਹੀਂ ਕੀ ਕੁਝ ਹੋਰ ਵੀ ਦੱਸਿਆ ਹੋਣਾ। ਮੈਂ ਵੀ ਆਖਾਂ, ਏਡਾ ਮੂੰਹ ਫੁਲਾਇਆ, ਮੇਰੇ ਨਾਲ ਸਿੱਧੇ ਮੂੰਹ ਨਾ ਹੋਵੇ ਤੇ ਨਖੱਤੀ ਮੇਰੀਆਂ ਪਿੜੀਆਂ ਵੱਢਦੀ ਫਿਰਦੀ ਵਿੱਚੇ ਵਿੱਚ। ਮੇਰੀਆਂ ਤੇ ਜੜ੍ਹਾਂ ਨੂੰ ਦਾਤੀ ਫੇਰ ਗਈ ਓ। ਤੈਨੂੰ ਮੈਂ ਦੱਸਿਆ, ਇਹਨੂੰ ਲੈਣ ਨਹੀਂ ਓ ਜਾਣਾ। ਇੱਥੇ ਨੱਕ ਨਾਲ ਲਕੀਰਾਂ ਕੱਢੂਗੀ ਨਾ, ਤੈਨੂੰ ਫੇਰ ਲਿਆਉਣਾ ਈ ਓ।
ਫੇਰ ਇੱਥੇ ਹੀ ਆਣ ਕੇ ਇਹਨੇ ਝੁਕਣਾ ਉਹਦੇ ਗਾੜੀ।
ਵੇਖੀਂ ਵੀ ਉਹਨੂੰ ਆ ਮੈਨੂੰ ਖੜੋ ਫੋਨ ਲਾ ਲਾ ਦੱਸੂਗੀ।
ਹੌਲੀ ਬੋਲ, ਮੇਰੀ ਕਿਉਂ ਗੁੱਤ ਪਟਾਉਣੀ ਆ? ਬੁੱਢੜੀ ਕੀ ਆਂਦੀ?
ਬੁੱਢੜੀ ਵੀ ਤੂੰ ਜਦੋਂ ਉਹਦੇ ਨਾਲ ਲਾਡ ਪਿਆਰ ਕਰਦੀ ਆ, ਉਹਨੂੰ ਬਹਾਲਦੀ ਆ ਗੋਡੇ ਨਾਲ ਲਾ ਲਾ ਕੇ, ਉਹ ਤਾਂਹੀਓ ਨੀ ਉੱਥੋਂ ਨਿਕਲਦੀ।
ਤੇ ਬਹਾਲਣਾ ਬਹਾਲਣਾ ਨੀ।
ਮੈਂ ਕਿਹਾ ਧੀ ਆ।
ਕਹਿ ਰੱਬ ਨੇ ਤੇਰੇ ਘਰ ਦਿੱਤੀ ਹੁੰਦੀ, ਤੈਨੂੰ ਪਤਾ ਹੁੰਦਾ।
ਆਹੋ।
ਦੁੱਖ ਕੀ ਹੁੰਦੇ।
ਮੈਂ ਕਿਹਾ ਧੀ ਆ, ਧੀ। ਮੈਂ ਕਿਹਾ ਕੋਈ ਆਂਦਾ ਵੀ ਘਰੋਂ ਚੱਲ ਜਾ।
ਇਹਨੇ ਤੇ ਚੋਬਰੀ ਜਿਹੀ ਨੇ, ਡੈਂਗੜੀ ਨੇ ਮੇਰਾ ਜੀਣਾ ਹਰਾਮ ਕੀਤਾ ਉਦਣ ਦਾ। ਲਾ ਲਾ ਗੱਲਾਂ ਕਰੀ। ਮੁੰਡਾ ਜਰਾ ਕੁ ਵੱਲ ਕੀ ਹੋਇਆ ਵਾ, ਇਹਦੀਆਂ ਹਵਾਵਾਂ ਹੀ ਉੱਚੀਆਂ ਹੋ ਗਈਆਂ ਵਾ। ਜੇ ਮੈਂ ਦਾਲ ਬਣਾਉਣੀ, ਇਹਨੇ ਕਹਿਣਾ ਮੈਂ ਸਬਜ਼ੀ ਖਾਣੀ। ਜੇ ਮੈਂ ਕਿਸੇ ਵੇਲੇ ਕਾਲੀਆਂ ਤੋਰੀਆਂ ਬਣਾਉਣੀਆਂ, ਇਹਨੇ ਕਹਿਣਾ ਮੈਂ ਕੱਦੂ ਖਾਣਾ। ਇਹਦੀ ਤਾਰ ਵੱਖਰੀ ਵੀ ਤੈਨੂੰ ਚੌਂਕੇ ਚੋਂ ਨਿਕਲਣ ਨਹੀਂ ਦਿੱਤਾ। ਝਾੜੂ ਵੇਖ ਲੈ ਨਾ ਮੈਂ ਕਿਹੜੇ ਝਾੜੂ ਵੇਖ।
ਮੈਂ ਤੇ ਅੱਜ ਹੀ ਵੇਖ ਲਿਆ। ਹੈਂ, ਦੁਪਹਿਰੇ ਤੈਨੂੰ ਡਾਹਿਆ ਗੋਲ ਗੋਲ ਮੁੜਕਾ ਚੋਣ ਡਿਆ।
ਫਿਰ ਤੂੰ ਆਂਹਦੀ ਵੀ
ਇਹਨਾਂ ਕੰਮਾਂ ਨੂੰ ਰੋਂਦੀ ਓਏ।
ਫਿਰ ਰਾਤ ਨਹੀਂ ਉੱਤੇ ਆਣਾ ਨੂੰ ਪੈਂਦੀ, ਆਵਾਂ ਭੱਜਾਂ ਨਾ ਇੱਥੋਂ ਤੇ ਕੀ ਕਰਾਂ ਫਿਰ, ਕੀ ਕਰਾਂ? ਸਾਡਾ ਤੇ ਬੰਦਾ ਹੀ ਨਹੀਂ ਸਾਡੀ ਸੁਣਦਾ, ਤੇ ਉਹ ਕਿਸੇ ਨੂੰ ਵੀ ਅਸੀਂ ਕੀ ਕਰੀਏ?
ਚੱਲ ਧੀਏ, ਮੈਂ ਤੈਨੂੰ ਵੀ ਸਮਝਾਉਣੀ ਪ੍ਰੀਤ, ਜਦੋਂ ਆਇਆ ਕਰੂਗਾ ਲੈ ਕੇ ਉਦੋਂ ਆ ਜਾ ਕਰੀਂ ਧੀਏ, ਰਾਤ ਰਹੇ ਤੇ ਫੇਰ ਉਹਦੇ ਨਾਲ ਆ ਜਾਈਂ।
ਆਰਡਰਾਂ ਦੇ ਵਿੱਚ ਰਹਿਣਾ, ਜਦੋਂ ਜੀ ਕਰੂ ਟੌਰ ਨਾਲ ਆਊਂਗੀ ਰਹਿਣ, ਮੇਰੇ ਨਾਲ ਕਿਹੜਾ ਰਲ ਕੇ ਰਹਿੰਦਾ, ਐ ਹੀ ਉਹ ਮਾਂ ਦੇ ਨਾਲ।
ਹਾਂ।
ਤੇ ਮਾਂ ਨੇ ਰਹਿਣ ਦੇ।
ਨਾ ਘਰ ਚ ਕਲਾ ਪਾਓ। ਜੇ ਮੇਰੇ ਤੋਂ ਪੈਂਦੇ ਆ ਨਾ, ਕਲਾ ਪੈਂਦੀ ਮੇਰੇ ਤੋਂ ਹੀ ਵੀ ਤੂੰ ਉੱਥੇ ਬਹਾਲਦੀ ਗੋਡੇ ਨਾਲ ਲਾ ਲਾ ਕੇ।
ਤੇਰੀ ਪੈ ਕੌਣ ਆਂਦਾ?
ਇਹ ਕਹਿੰਦੇ ਆ।
ਕਹਿ ਬਹਾਲਣਾ ਹੀ।
ਹੈਂ?
ਡਰ ਆ ਤੇਰਾ?
ਮੈਂ ਤੇ ਆਖਿਆ, ਮੈਂ ਕਿਹਾ ਧੀ ਆ, ਕਿੱਦਾਂ ਕੱਢਾਂ?
ਬਹਾਲਣਾ ਨਹੀਂ ਕਿਹਾ।